ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ ਅੱਖ ਪੱਟ ਕੇ ਝਾਕ ਮੇਲਣੇ, ਨੀ ਅੱਖ ਪੱਟ ਕੇ ਝਾਕ ਮੇਲਣੇ, ਭਰਿਆ ਪਿਆ ਬਨੇਰਾ ਨੀ ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਨੀ ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ,
ਜੇ ਤੈਨੂੰ ਧੁੱਪ ਲੱਗਦੀ।
ਜਦ ਮੈਂ ਗਿੱਧੇ ਵਿੱਚ ਵੜ ਗਈ, ਸਮਝੋ ਤੂੰ ਅੰਬਰ ਨੂੰ ਚੜ ਗਈ, ਮੈਂ ਤਾਂ ਮਾਰੂੰਗੀ ਲਲਕਾਰਾ ਵੇ ਪਿੱਪਲੀ ਦੇ ਹੇਠ ਆ ਜਾ ਨੱਚੀਏ ਸਰਦਾਰਾ ਵੇ, ਪਿੱਪਲੀ ਦੇ ਹੇਠ ਆ ਜਾ ਸਰਦਾਰਾ ਵੇ, ਪਿੱਪਲੀ ਦੇ ਹੇਠ ਆ ਜਾ ਸਰਦਾਰਾ ਵੇ।
ਨੱਚੀਏ
ਮੁੱਛਾਂ ਕੁੰਡੀਆਂ ਕਰਾ ਕੇ, ਜੁੱਤੀ ਨੋਕਦਾਰ ਪਾ ਕੇ, ਨੀ ਉਹ ਮਾਰਦਾ ਫਿਰੇ ਲਲਕਾਰੇ, ਤੇ ਮੈਂ ਵੀ ਕੁੜੀ ਇਸ ਪਿੰਡ ਦੀ, ਮਾਰੂ ਕੋਟ ਨਾ ਦਿਖਾ ਦੂੰ ਪੰਗੂ ਤਾਰੇ, ਨੀ ਮੈਂ ਵੀ ਕੁੜੀ ਇਸ ਪਿੰਡ ਦੀ, ਮਾਰੂ ਕੋਟ ਨਾ ਦਿਖਾ ਦੂੰ ਪੰਗੂ ਤਾਰੇ, ਨੀ ਮੈਂ ਵੀ ਕੁੜੀ ਇਸ ਪਿੰਡ ਦੀ। ਸ਼ੀਸ਼ੇ ਕੁੜਤੀਆਂ ਨੂੰ ਲਾਉਣ, ਜੁੱਤੀ ਨੋਕਦਾਰ ਪਾਉਣ, ਲਾਉਣ ਸ਼ੀਸ਼ ਤੇ ਸ਼ੀਸ਼ ਪੱਟੀਆਂ, ਮਾਝਾ ਮਾਲਵੇ ਤੋਂ ਹੋਏ, ਮਾਝਾ ਮਾਲਵੇ ਤੋਂ ਆਈਆਂ ਨੇ ਸ਼ੌਕੀਨ ਜੱਟੀਆਂ, ਮਾਝਾ ਮਾਲਵੇ ਤੋਂ ਹੋਏ, ਮਾਝਾ ਮਾਲਵੇ ਤੋਂ ਆਈਆਂ ਨੇ ਸ਼ੌਕੀਨ ਜੱਟੀਆਂ, ਮਾਝਾ ਮਾਲਵੇ ਤੋਂ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਰਦਾਈ।
ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਂ ਜਦ ਤੁਰ ਗਈ ਪੇਕੇ ਨੀ ਜੈ ਵੱਡੀ ਦਾ ਕਲਸ਼ਨਾ ਰੂੜੀ ਚੜ ਚੜ ਵੇਖੇ, ਨੀ ਜੈ ਵੱਡੀ ਦਾ ਕਲਸ਼ਨਾ ਰੂੜੀ ਚੜ ਚੜ ਵੇਖੇ, ਨੀ ਜੈ ਵੱਡੀ ਦਾ ਕਲਸ਼ਨਾ। ਅਰਬੀ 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 ਬਹੂ ਮੇਰੇ ਵੀਰੇ ਦੀ, ਕੰਮ ਬਥੇਰਾ ਕਰਦੀ ਬਹੂ ਮੇਰੇ ਵੀਰੇ ਦੀ, ਕੰਮ ਬਥੇਰਾ ਕਰਦੀ ਬਹੂ
ਮੇਰੇ ਵੀਰੇ ਦੀ, ਕੰਮ ਬਥੇਰਾ ਕਰਦੀ।
ਭੂਆ ਕੋਲੇ ਫੁੱਫੜ ਬਾਹਲਾ ਬੋਲਦਾ, ਮੈਂ ਨੀ ਜਾਣਾ ਭੂਆ ਕੋਲੇ ਫੁੱਫੜ ਬਾਹਲਾ ਬੋਲਦਾ। ਕੱਚ ਦੇ ਗਲਾਸ ਵਿੱਚ ਪਾਇਆ ਫੂਕਣਾ, ਬਹਿ ਗਈ ਮੋਟਰਸਾਈਕਲ ਤੇ ਤੜਾਇਆ ਠੂਕਣਾ, ਬਹਿ ਗਈ ਮੋਟਰਸਾਈਕਲ ਤੇ ਤੜਾਇਆ ਠੂਕਣਾ। ਕੱਚ ਦੇ ਗਲਾਸ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤਾਂ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤਾਂ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤਾਂ ਪੈ ਗਿਆ ਵਿਛੋੜਾ। ਉੱਚੇ ਟਿੱਬੇ ਮੈਂ ਸਾਈਕਲ ਸਿੱਖਦੀ, ਉੱਚੇ ਟਿੱਬੇ ਮੈਂ ਸਾਈਕਲ ਸਿੱਖਦੀ, ਸਾਈਕਲ ਦੀ ਰਹਿ ਗਈ ਚੈਨ, ਵੀਰਾ ਛੇੜੀ ਨਾ, ਮੈਂ ਫੌਜੀ ਦੀ ਭੈਣ, ਵੀਰਾ ਛੇੜੀ ਨਾ,
ਮੈਂ ਫੌਜੀ ਦੀ ਭੈਣ, ਵੀਰਾ ਛੇੜੀ ਨਾ, ਮੈਂ ਫੌਜੀ ਦੀ ਭੈਣ।
ਉੱਚੇ ਟਿੱਬੇ ਮੈਂ ਗੋਹਾ ਪੱਥਦੀ, ਉੱਚੇ ਟਿੱਬੇ ਮੈਂ ਗੋਹਾ ਪੱਥਦੀ, ਕੋਲੋਂ ਦੀ ਨਹੀਂ ਗਿਆ ਹਾਥੀ, ਜੇ ਮੈਨੂੰ ਪਤਾ ਹੁੰਦਾ ਸਿਰ 'ਚ ਮਾਰਦੀ ਪਾਥੀ, ਜੇ ਮੈਨੂੰ ਪਤਾ ਹੁੰਦਾ
ਸੱਚ ਮਾਰਦੀ ਪਾਥੀ, ਜੇ ਮੈਨੂੰ ਪਤਾ ਹੁੰਦਾ
ਉੱਚੇ ਟਿੱਬੇ ਮੈਂ ਝਾਂਜਰ ਧੋਂਦੀ, ਉੱਚੇ ਟਿੱਬੇ ਮੈਂ ਝਾਂਜਰ ਧੋਂਦੀ, ਝਾਂਜਰ ਨਿਕਲੀ ਚਿੱਟੀ ਚਿੱਟੀ, ਮੇਰੇ ਵੀਰ ਦੀ ਬੋਲੀ ਮਿੱਠੀ ਮਿੱਠੀ, ਮੇਰੇ ਵੀਰ ਦੀ ਬੋਲੀ ਮਿੱਠੀ ਮਿੱਠੀ, ਮੇਰੇ ਵੀਰ ਦੀ ਬੋਲੀ ਮਿੱਠੀ ਮਿੱਠੀ। ਹੋਰਾਂ ਦੇ ਵੀਰੇ ਤਾਂ ਦੋ ਦੋ ਕੁੜੀਆਂ, ਮੇਰਾ ਵੀਰਾ ਇੱਕ ਕੁੜੀਓ, ਜਿਹੜਾ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਜਿਹੜਾ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਹੋਰਾਂ ਦੇ ਵੀਰੇ ਤਾਂ ਕੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਵੀਰੇ ਤਾਂ ਕੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ ਬੱਸ ਵਿੱਚ ਨੀ, ਜਿਹਦੇ ਪੜ੍ਹੀਆਂ ਕਿਤਾਬਾਂ ਹੱਥ ਵਿੱਚ ਨੀ, ਜਿਹਦੇ ਪੜ੍ਹੀਆਂ ਕਿਤਾਬਾਂ ਹੱਥ ਵਿੱਚ ਨੀ।
ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਮੇਰਾ ਤੇ ਵੀਰਾ ਸੱਥ ਵਿੱਚ ਨੀ, ਜਿਹਦੇ ਸੋਨੇ ਦੀ
ਦਾਤਣ ਹੱਥ ਵਿੱਚ ਨੀ, ਜਿਹਦੇ ਸੋਨੇ ਦੀ ਦਾਤਣ ਹੱਥ ਵਿੱਚ ਨੀ, ਦੀ ਦਾਤਣ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਜਿਹਦੇ ਸੋਨੇ ਹੱਥ ਵਿੱਚ ਨੀ।
ਸੈਣੇ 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 ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੀ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ।
ਸੈਣੇ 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 ਵਿੱਦਿਆ ਪੜ੍ਹਾ ਦੂੰ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ।
ਗਹਿਣੇ, ਵਿੱਦਿਆ ਪੜ੍ਹਾ ਦੂੰ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ। ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਅਸੀਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ। ਪਾਲਕ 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 ਵੇੜਾ ਖੁੱਲਾ ਕਰੋ, ਮੈਂ ਵਿਹੜੇ ਦੀ ਮਾਲਕ, ਵੇੜਾ ਖੁੱਲਾ ਕਰੋ, ਮੈਂ ਵਿਹੜੇ ਦੀ ਮਾਲਕ, ਵੇੜਾ ਖੁੱਲਾ ਜੀਜਾ ਸਾਲੀ ਕਣਕ ਵੱਢ ਦੇ, ਜੀਜਾ ਸਾਲੀ ਕਣਕ ਵੱਢ ਦੇ, ਦਾਤੀ ਪਿੱਛੇ ਲੜ ਪਏ ਜੀਜਾ ਸਾਲੀ ਨੇ, ਕੁੱਟਿਆ ਬਾਗ ਵਿੱਚ ਫੜ ਕੇ ਜੀਜਾ ਸਾਲੀ ਨੇ, ਕੁੱਟਿਆ ਬਾਗ ਵਿੱਚ ਫੜ ਕੇ ਜੀਜਾ ਸਾਲੀ ਨੇ।
ਕਰੋ, ਮੈਂ ਵਿਹੜੇ
ਜੀਜਾ ਸਾਲੀ ਤਾਸ ਖੇਡਦੇ, ਜੀਜਾ ਸਾਲੀ ਤਾਸ ਖੇਡਦੇ,
ਗਈ ਜਿੱਤ ਵੇ ਜੀਜਾ ਤਾਸ਼ ਖੇਡਣੀ ਸਿੱਖ ਵੇ
ਜੀਜਾ ਤਾਸ ਖੇਡਣੀ ਸਿੱਖ ਵੇ ਜੀਜਾ ਤਾਸ ਖੇਡਣੀ ਸਿੱਖ ਵੇ ਜੀਜਾ ਤਾਸ ਖੇਡਣੀ ਸਿੱਖ। ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ,
ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ।